ਨਹੀਂ ਮਾਰਦਾ ਉਹ।
ਖਬਰਦਾਰ ਜੇ ਮੇਰੇ ਮੁੰਡੇ ਨਿਆਣੇ ਨੂੰ ਹੱਥ ਲਾਇਆ ਤਾਂ।
ਕਿਉਂ ਖਬਰਦਾਰ, ਕਿਉਂ?
ਐਵੇਂ ਹੀ। ਹੈਂ?
ਆਹੋ।
ਬਹੁਤ ਚੱਕ ਹੋਈ ਆ।
ਚੱਜ ਦੀ ਹੁੰਦੀ ਤਾਂ ਸਹੁਰਿਆਂ ਦੇ ਨਾ ਵੱਸਦੀ ਉੱਥੇ।
ਕੀ ਕੰਮ ਕਰਦਾ ਐ ਸੈਮੀਕੰਡਕਟਰ?
ਗੱਲ ਸੁਣੋ।
ਹਾਂ, ਦੱਸ।
ਆ ਤੁਸੀਂ ਕੀ ਹਰ ਵੇਲੇ ਅਖਬਾਰ ਹੀ ਲੈ ਕੇ ਬੈਠੇ ਰਹਿੰਦੇ ਹੋ? ਜਦੋਂ ਦੇਖ ਲਓ ਅਖਬਾਰ ਲੈ ਕੇ ਬੈਠੇ ਰਹਿੰਦੇ। ਇਹਦਾ ਖਹਿੜਾ ਵੀ ਛੱਡ ਦਿਆ ਕਰੋ ਕਦੇ। ਨਾ, ਮਾੜੀ ਹੁਣ ਪੜ੍ਹ ਤਾਂ ਲਈ ਆ ਸਾਰੀ ਇਹ, ਨਾਲੇ ਮੈਨੂੰ ਪੈਸੇ ਦਿਓ, 2000 ਰੁਪਈਆ, 2-3 ਹਜ਼ਾਰ ਰੁਪਈਆ।
ਛੱਡ ਦਿਆ ਕਰੋ। ਕੀ ਗੱਲ, ਦਰਖਤਾਂ ਨੂੰ ਲੱਗਦੇ ਪੈਸੇ?
ਦਰਖਤਾਂ ਨੂੰ ਲੱਗਦੇ।
ਆਪ ਤੇ ਪੈਸੇ ਖਾਂਦੇ ਆ।
ਮੈਂ ਕੱਪੜੇ ਲੈ ਕੇ ਆਣੇ, ਨਾਲੇ ਨਿਆਣਿਆਂ ਲਿਆ ਕੇ ਦੇਣੇ ਆ।
ਕੀ ਗੱਲ, ਨਿਆਣੇ ਕੋਲ ਬੜੇ ਸੋਹਣੇ ਕੱਪੜੇ ਆ, ਨੰਗੇ ਘੁੰਮਦੇ ਨਿਆਣੇ।
ਉਹ ਹੋਰ ਨਹੀਂ ਲੈ ਕੇ ਦੇਣੇ ਹੁੰਦੇ? ਗਰਮੀ ਹੁਣ ਕਿੰਨੀ ਆ, ਗਰਮੀ ਵਾਲੇ ਲੈ ਕੇ ਦੇਣੇ ਆ ਪਤਲੇ।
ਹਾਂ, ਕਿੱਦਾਂ? ਸਿਹਤ ਠੀਕ ਆ?
ਠੀਕ ਆ, ਮੈਂ ਤਾਂ ਭਰਾਵਾ ਵੀਰੇ ਤੈਨੂੰ ਵੀ ਵਿਪਤਾ ਪਾਈ ਓ।
ਉਹ ਕਾਹਦੀ ਬਿਪਤਾ? ਬਿਪਤਾ ਕਾਹਦੀ?
ਹੋਰ।
ਆਂਢ ਗੁਆਂਢ, ਆਂਢ ਗੁਆਂਢ ਭਾਈਚਾਰਾ ਇਸੇ ਕੰਮ ਨੂੰ ਹੁੰਦਾ।
4 ਦਿਨ।
ਤੂੰ ਕੰਮ ਤੇ ਨਾ ਦੂਜਾ ਕਰੀਂ।
ਬਾਂਹ ਦੁਖਦੀ, ਕੰਮ ਤੇ ਕਿੱਥੇ ਜਾਵਾਂ?
ਉਦਾਂ ਹੁਣ ਮਾੜਾ ਮੋਟਾ ਪਿਆ ਅੱਗੇ ਨਾਲੋਂ ਫਰਕ?
ਆਹੋ, ਅੱਗੇ ਨਾਲੋਂ
ਉਹਦਾ ਡਾਕਟਰ ਨੇ ਦੱਸਿਆ ਸੀ, ਕਹਿੰਦਾ ਮੈਂ ਲਾ ਤੇ ਇੰਜੈਕਸ਼ਨ।
ਆਹੋ। ਹਾਂ, ਫਰਕ ਹੈਗਾ ਥੋੜ੍ਹਾ ਜਿਹਾ।
ਤੇ ਜਾਣੀ ਇਦਾਂ ਕਹਿੰਦਾ ਵੀ ਲੱਗਿਆ ਹੈਗਾ ਕਰੰਟ, ਇੰਨਾ ਦੂਜਾ ਬਚਾਅ ਹੋ ਗਿਆ।
ਬਾਂਹ ਤੇ ਇੱਧਰ ਹੀ ਡਿੱਗ ਗਈ ਹੱਥ ਤੇ।
ਉਹ ਰੋਟੀ ਨਾ ਤੂੰ ਹਜੇ ਪਕਾਉਣ ਦੀ ਕੋਸ਼ਿਸ਼ ਕਰੀਂ। ਤੇ ਨਿਆਣੇ ਦੇ ਜਾਂਦੇ ਆ ਨਾ ਟਾਈਮ ਨਾਲ, ਮੈਂ ਉਹਨਾਂ ਨੂੰ ਕਿਹਾ ਆ।
ਰੋਟੀ ਤਾਂ ਦੇ ਗਿਆ।
ਹਜੇ ਕੋਈ ਨਹੀਂ, ਰੋਟੀ ਤੇਰੀ 4 ਦਿਨ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ ਲਾ।
ਹਾਂ।
ਹਲੇ ਵੀ ਮੇਰਾ ਭਰਾ ਦੇਖ, ਉਦਾਂ ਤੂੰ ਭਾਵੇਂ ਮੇਰੀ ਗੱਲ ਦਾ ਗੁੱਸਾ ਹੀ ਕੀਤਾ ਹੋਵੇ।
ਆਹੋ, ਉਦਾਂ ਲੱਗਾ ਤਾਂ ਗੁੱਸਾ ਹੀ ਮੈਨੂੰ ਮਾੜਾ ਜਿਹਾ।
ਤੇ ਮੈਂ ਹਜੇ ਫੇਰ ਵੀ ਤੈਨੂੰ ਕਹੂੰਗਾ ਵੀ ਕੋਈ ਵਿੱਚ ਆਪਣਾ ਭੈਣ ਭਰਾ ਪਾ ਕੇ ਗੱਲ ਨੂੰ ਨੇੜੇ ਕਰ ਲਓ।
ਤਾਂ ਹੀ ਮੈਂ ਕਹਿੰਦਾ ਸਮਾਂ ਬੰਦੇ ਦਾ ਇੱਕੋ ਜਿਹਾ ਨਹੀਂ ਰਹਿੰਦਾ। ਹੁਣ ਦੇਖ ਲੈ, ਉਹ ਸਮਾਂ ਰਿਹਾ ਜਿਹੜਾ ਤੇਰਾ ਪਹਿਲਾਂ ਸੀ? ਉਹ ਤੇਰੇ ਚਿਹਰੇ ਤੇ ਹੈ ਚਾਲ ਪਹਿਲ, 4 ਦਿਨ ਹੋਏ ਅਜੇ।
ਹਾਂ।
4 ਦਿਨਾਂ 'ਚ ਤੇਰਾ ਦੇਖ ਕੀ ਹਾਲ ਹੋ ਗਿਆ।
ਸਹੀ ਗੱਲ ਆ।
ਇਹ ਤਾਂ ਸਾਡੇ ਜ਼ਮਾਨੇ 'ਚ ਇਨਸਾਨੀਅਤ ਆ, ਨਹੀਂ ਤਾਂ ਅੱਜ ਕੱਲ੍ਹ ਕਿਹਦੇ ਕੋਲ ਟਾਈਮ, ਕੋਈ ਪੁੱਛਦਾ ਕਿਸੇ ਨੂੰ?
ਨਹੀਂ ਪੁੱਛਦਾ ਕੋਈ।
ਆ ਤੇਰੇ ਸਗੇ ਚਾਚੇ ਤਾਇਆਂ ਦੇ ਸਮਾਂ ਕਹਿੰਦੇ ਬਿੱਟੂ ਨੂੰ ਕਰੰਟ ਲੱਗ ਗਿਆ, ਬਿੱਟੂ ਨੂੰ ਕਰੰਟ। ਮੇਰਾ ਆਉਣਾ ਕਿਹਨੇ ਆ?
ਆਇਆ ਕੋਈ ਨਹੀਂ, ਖਬਰ ਨੂੰ ਨਹੀਂ ਕੋਈ ਆਇਆ।
ਅਸੀਂ ਤਾਂ ਚਲੋ ਗੁਆਂਢ ਮੱਥਾ ਸਾਡਾ, ਸਾਡੇ ਤਾਂ ਨਿਆਣੇ ਵੀ ਹਮਾਂ ਤੜਫਦੇ ਆ।
ਚੱਲ ਭਰਾਵਾ, ਤੇਰਾ ਸ਼ੁਕਰ ਆ, ਧੰਨਵਾਦ ਆ ਤੇਰਾ।
ਮੇਰੀ ਗੱਲ ਸੁਣ।
ਮਾੜਾ ਜਿਹਾ ਥੋੜਾ ਜਿਹਾ
ਤੂੰ ਏਦਾਂ ਕਰ, ਮੈਂ ਕੋਸ਼ਿਸ਼ ਕਰਾਂ।
ਤੂੰ ਗੱਲ ਤੋਰ ਲਾ ਭਰਾਵਾ, ਜਿੱਦਾਂ ਮੈਂ ਕਰ
ਤੂੰ ਮੈਨੂੰ ਇਹ ਦੱਸ, ਉਹਨਾਂ ਦਾ ਨੇੜੇ ਦਾ ਰਿਸ਼ਤੇਦਾਰ ਕਿਹੜਾ ਜਿਹਦੀ ਮੰਨਦੇ ਆ? ਮੈਂ ਸਰਪੰਚ ਕੋਲ ਜਾ ਕੇ ਆਵਾਂ ਪਿੰਡ ਵਾਲੇ ਕੋਲ?
ਸਰਪੰਚ ਨਾਲ ਪਹਿਲਾਂ।
ਹੁਣ ਮੇਰੀ ਗੱਲ ਸੁਣ, ਨਾਲੇ ਇੱਕ ਆਪਾਂ ਨੂੰ ਕੋਈ ਬਹਾਨਾ ਵੀ ਹੈਗਾ ਵੀ ਬਈ ਕਰੰਟ ਲੱਗਿਆ, ਬੰਦੇ ਤਾਂ ਉੱਠ ਵੀ ਨਹੀਂ ਸਕਦਾ।
ਆਹੋ।
ਔਰ ਨਾਲੇ ਜੀਵਨ ਸਾਥੀ ਦਾ ਅਸਲ ਦੇ ਵਿੱਚ ਔਖੇ ਟਾਈਮ ਹੀ ਪਤਾ ਲੱਗ ਜਾਂਦਾ।
ਦੇਖ ਲਾ, ਕਰ ਲਾ।
ਇਦਾਂ ਦੇ ਟਾਈਮ ਤੇ ਆ ਕੇ ਗੁੱਸੇ ਗਿਲੇ ਅਗਲਾ ਕਹਿੰਦਾ ਭੁਲਾਓ ਬਈ, ਮੈਂ ਲਾਵਾਂ ਲਈਆਂ ਆ, ਲਾਵਾਂ ਲਈਆਂ ਦੀ ਕਈ ਵਾਰੀ ਕਹਿੰਦਾ ਸ਼ਰਮ ਮੰਨਦਾ।
ਇਹ ਤਾਂ ਗੱਲ ਹੈਗੀ ਹੈ ਤੇਰੀ।
ਤੇ ਮੈਂ ਕਰਦਾ ਕੋਸ਼ਿਸ਼।
ਦੇਖ ਲਾ ਕਰਕੇ ਕੋਸ਼ਿਸ਼।
ਇਹ ਨਾ ਵੀ ਮੁੜ ਕੇ ਤੂੰ ਫੇਰ ਅੜ ਜਾਵੇਂ ਉਹੀ।
ਨਹੀਂ, ਜਿੱਦਾਂ ਤੂੰ ਭਰਾਵਾ ਕਹੂੰਗਾ ਮੈਂ
ਅੜੀ ਨਾ ਛੱਡੇ, ਅਸੀਂ ਮਿੰਨਤਾਂ ਕਰਦੇ ਰਹੀਏ, ਤੂੰ ਅੜੀ ਨਾ ਛੱਡੇ।
ਉਹ ਜਿੱਦਾਂ ਤੂੰ ਮੈਂ ਕਹੂੰਗਾ ਭਰਾਵਾ, ਮੈਂ ਉਦਾਂ ਹੀ ਕਰ ਲਊਂ।
ਮੈਂ ਕਰਦਾ, ਮੈਂ ਤੇਰੇ ਲੈ ਕੇ ਨਾ ਘਰਦਿਆਂ ਨੂੰ ਨਾਲ।
ਜਾ ਤੂੰ।
ਮੈਂ ਕਰਦਾ, ਪਰ ਇਹ ਹੁਣ ਤੇਰਾ ਮਨ ਹੈਗਾ ਨਾ ਹੁਣ?
ਨਹੀਂ, ਹੁਣ ਫੇਰ ਲਿਆ ਯਾਰ, ਛੱਡ।
ਹੁਣ ਤਾਂ ਤੈਨੂੰ ਪਤਾ ਲੱਗ ਗਿਆ ਵੀ ਆਪਣੇ ਪਰਿਵਾਰ ਤੋਂ, ਆਪਣੇ ਜੀਵਨ ਸਾਥੀ ਤੋਂ ਬਿਨਾਂ ਅਧੂਰਾ ਆ ਬੰਦਾ।
ਨਹੀਂ ਪੁੱਛਦਾ। ਬਹੁਤ ਅਧੂਰਾ। ਸਹੀ ਗੱਲ ਆ।
ਪਿੱਤਲ ਦੇ ਉੱਤੇ ਸੋਨੇ ਦੀ ਪਰਤ ਜਿੰਨੀ ਮਰਜ਼ੀ ਚੜ੍ਹਾ ਲਓ, ਪਿੱਤਲ ਪਿੱਤਲ ਹੀ ਰਹਿੰਦਾ।
ਸਹੀ ਗੱਲ ਆ ਤੇਰੀ, ਗੱਲ ਸੱਚੀ ਹੈ।
ਨਕਲੀ ਜਿਹੜੀਆਂ ਹਮਦਰਦੀਆਂ ਲੋਕਾਂ ਦੀਆਂ, ਉਹ ਨਕਲੀ ਆ।
ਇਹ ਝੂਠੀਆਂ ਹਮਦਰਦੀਆਂ ਝੂਠੀਆਂ ਹੀ ਆ।
ਝੂਠੀਆਂ ਹੀ ਆ, ਇਸ ਕਰਕੇ ਆਪਣੇ ਪਰਿਵਾਰ ਨਾਲ ਦੀ ਮੈਂ ਕਰਦਾ ਫੇਰ ਵੀ, ਹੈਂ, ਮੈਂ ਮਾੜਾ ਜਿਹਾ ਜਾਣਾ।
ਜਾਇਆ, ਕਰ ਲਾ ਗੱਲ।
ਉਹ ਆਇਆ ਬੰਦਾ ਵਪਾਰੀ ਕੋਈ, ਮੈਂ ਰੋਟੀ ਦਾ ਨਾ ਹੁਣ ਤੂੰ ਫਿਕਰ ਕਰੀਂ, ਰੋਟੀ ਤੇਰੀ 4 ਦਿਨ ਆ ਜਾਊਗੀ।
ਕੋਈ ਗੱਲ।
ਮੈਂ ਕਰਦਾ ਕੋਸ਼ਿਸ਼, ਠੀਕ ਆ?
ਕਰ ਲਾ, ਕਰ ਲਾ ਗੱਲਬਾਤ, ਜਿੱਦਾਂ ਤੂੰ ਕਹੂੰਗਾ ਉਦਾਂ ਹੀ ਕਰ ਲਵਾਂਗੇ। ਸੱਚੇ ਪਾਤਸ਼ਾਹ ਸੁੱਖ ਰੱਖੀਂ, ਉਹਦੇ ਮਨ ਸਮੱਤਿਆ ਪਾ ਦੇਈਂ, ਉਹ ਵੀ ਆਪਣੇ ਘਰ ਨੂੰ ਆ ਜਾਵੇ। ਹੋਰ ਬਹੁਤ ਦੁਖੀ ਹਾਂ, ਬਹੁਤ ਔਖਾ ਕੰਮ।
ਹਾਂ ਦੀਦੀ, ਕਿੱਦਾਂ?
ਠੀਕ ਆ ਅੰਜੂ, ਆ ਜਾ, ਬਹਿ ਜਾ।
ਨਹੀਂ, ਤੁਸੀਂ ਆਪਣੇ ਨਿਆਣੇ ਨੂੰ ਸਮਝਾਉਂਦੇ ਕਾਹਤੇ ਨਹੀਂ ਹੈਗੇ?
ਕੀ ਹੋਇਆ, ਕੀ?
ਤੁਹਾਡੇ ਮੁੰਡੇ ਨੇ ਮੇਰੇ ਮੁੰਡੇ ਦੇ ਇੱਟ ਮਾਰ ਕੇ ਆਇਆ ਬੱਟਾ ਉਹ ਜ਼ੋਰ ਨਾਲ।
ਨਹੀਂ ਅੰਜੂ, ਮੇਰੇ ਨਿਆਣੇ ਤਾਂ ਕਿਸੇ ਨਾਲ ਲੜਦੇ
ਐਵੇਂ ਨਹੀਂ ਲੜਦੇ ਹੈਗੇ। ਹੁਣ ਤੇ ਵੱਡੀ ਦੀਦੀ ਕੋਲ ਗਈ ਆ, ਉਹ ਤਾਂ ਨਹੀਂ ਬਾਹਰੇ ਆਣ ਦਿੰਦੀ, ਤੁਸੀਂ ਤਾਂ ਨਹੀਂ ਬਾਹਰੇ ਆਉਣ ਦਿੰਦੇ। ਦੇਖੋ ਤਾਂ ਮੁੰਡੇ ਮੇਰੇ ਤੇ ਕਿੱਦਾਂ ਲੱਗੀ ਉਹ ਆ।
ਨਹੀਂ ਨਹੀਂ ਅੰਜੂ, ਮੇਰੇ ਨਿਆਣੇ ਨਹੀਂ ਕਿਸੇ ਨਾਲ ਲੜਦੇ ਹੈਗੇ।
ਏਦਾਂ ਕਿੱਦਾਂ ਨਹੀਂ ਲੜਦੇ ਹੈਗੇ? ਤੁਸੀਂ ਸਮਝਾਓਗੇ ਤਾਂ ਕੁਛ ਤਾਂ ਹੀ ਆ, ਨਿਆਣੇ ਨੂੰ ਸਮਝਾਉਂਦੇ ਹੈ ਨਹੀਂ। ਨਿਆਣੇ ਪੁੱਛੋ ਤਾਂ ਆਪਣੇ ਮੁੰਡੇ ਨੂੰ ਜਾ ਕੇ ਤੇ ਕਿੱਦਾਂ ਬੱਟਾ ਮਾਰ ਕੇ ਆਇਆ ਉਹਦੇ।
ਨਹੀਂ ਅੰਜੂ, ਤੈਨੂੰ ਕੋਈ ਭੁਲੇਖਾ ਲੱਗਾ।
ਬਸ ਕਰਿਆ ਕਰੋ ਤੁਸੀਂ, ਭੁਲੇਖਾ ਲੱਗਿਆ। ਨਿਆਣੇ ਨੂੰ ਸਮਝਾਇਆ ਕਰੋ, ਦੂਜੇ ਨੂੰ ਨਾ ਕਿਹਾ ਕਰੋ ਤੁਸੀਂ।
ਉਹ ਸਮਝਾਈਦਾ ਹੀ ਆ ਅਸੀਂ ਆਪਣੇ ਨਿਆਣਿਆਂ ਨੂੰ। ਮੈਂ ਜੇ ਕੰਮ ਤੇ ਜਾਂਦੀ ਆ ਤਾਂ ਭਾਬੀ ਮਗਰੋਂ ਦੂਸਰਾ
ਉਹ ਵੀ ਨਹੀਂ ਬਾਹਰੇ ਆਉਣ ਦਿੰਦੇ, ਕਹਿੰਦੇ ਨਹੀਂ ਮਾਰਿਆ, ਨਹੀਂ ਮਾਰਿਆ।
ਮੁੰਡਾ ਮੇਰਾ ਰੋਣ ਡਿਆ, ਦੇਖੋ ਤਾਂ ਕਿੱਦਾਂ ਬੱਟਾ ਮਾਰ ਗਿਆ ਉਹ।
ਉਹ ਪਹਿਲਾਂ ਉਹਨੇ ਕੁਛ ਕਿਹਾ ਹੋਣਾ, ਉਹਨੇ ਮਾਰਿਆ ਹੋਣਾ, ਤਾਂ ਹੀ ਫੇਰ ਦੂਸਰਾ ਹੋਇਆ।
ਏਦਾਂ ਕਿੱਦਾਂ ਮਾਰਿਆ? ਕਹਿੰਦਾ ਮੈਂ ਤਾਂ ਮੰਮਾ ਕੁਛ ਕਿਹਾ ਹੀ ਨਹੀਂ ਹੈਗਾ, ਉਹਨਾਂ ਦੇ ਮੁੰਡੇ ਨੇ ਕਹਿੰਦਾ ਬੱਟਾ ਮਾਰਿਆ ਮੇਰੇ।
ਨਹੀਂ ਅੰਜੂ, ਮੇਰੇ ਨਿਆਣੇ ਨਹੀਂ ਕਿਸੇ ਨਾਲ ਲੜਦੇ ਹੈਗੇ।
ਹੁਣ ਮੈਂ ਦੱਸ ਚੱਲੀ ਆ, ਜੇ ਰਾਹ ਬਾਟੇ ਜੋ ਕੁਛ ਵੀ ਮੁੰਡੇ ਮੈਂ ਤੇਰੇ ਨੇ ਮੇਰੇ ਮੁੰਡੇ ਨੂੰ ਕੁਛ ਕਿਹਾ ਨਾ, ਫੇਰ ਨਾ ਮੈਨੂੰ ਕਿਹੋ ਵੀ ਮੈਂ ਤੈਂਬੜ ਵੀ ਲਾਉਣਾ ਉਹਦਾ।
ਨਾ, ਐਦਾਂ ਕਿੱਦਾਂ ਤੂੰ ਤੈਂਬੜ ਲਾਉਂਗੀ? ਤੂੰ ਹੱਥ ਲਾ ਕੇ ਦੱਸੀ।
ਕਿਉਂ ਨਹੀਂ ਮੈਂ ਲਾਉਣਾ? ਸੱਦੋ ਜਰਾ ਮੁੰਡਾ, ਤੁਹਾਡੇ ਸਾਹਮਣੇ ਲਾ ਕੇ ਦੱਸਦੀ ਆ ਮੈਂ ਉਹਦੇ।
ਨਾ ਸੱਦੋ ਉੱਥੇ, ਹੁਣ ਤਾਂ ਨਿਆਣੇ ਗਏ ਆ ਮਾਮੀ ਆਪਣੀ ਦੇ ਨਾਲ ਉਧਰ ਨੂੰ ਦੁਕਾਨ
ਗਏ ਉੱਥੇ ਮਾਮੀ ਦੇ ਨਾਲ। ਫੇਰ ਨਾ ਮੈਨੂੰ ਕਿਹੋ ਵੀ ਮੈਂ ਜਦੋਂ ਮੁੰਡਾ ਹੱਥ ਲੰਘਦਾ ਵੜਦੇ ਨੇ ਮੇਰੇ ਨੂੰ ਕਿਹਾ, ਫੇਰ ਮੈਂ ਕੁੱਟ ਵੀ ਸੁੱਟਣਾ ਉਹਨੂੰ ਫੜ ਕੇ।
ਨਹੀਂ, ਤੂੰ ਆਪਣੇ ਮੁੰਡੇ ਲੈ ਕੇ ਆ ਤਾਂ ਜਿਹੜੀ।
ਕੋਈ ਨਹੀਂ, ਮੈਂ ਵੀ ਲਿਆਉਂਗੀ ਆਪਣੇ ਮੁੰਡੇ ਸਾਥ, ਦੇਖੀ ਤਾਂ ਫਿਰ ਮੈਂ ਸਾਹਮਣੇ ਮਾਰਦੀ।
ਨਾ ਸਾਹਮਣੇ ਮਾਰਦੀ।
ਮਾਰਦਾ ਕਿ ਨਹੀਂ ਮਾਰਦਾ?
ਖਬਰਦਾਰ ਜੇ ਮੇਰੇ ਮੁੰਡੇ ਨਿਆਣੇ ਨੂੰ ਹੱਥ ਲਾਇਆ ਤਾਂ।
ਕਿਉਂ
ਐਵੇਂ ਹੈਂ?
ਆਹੋ।
ਬਹੁਤ ਚੱਕ ਹੋਈ ਆ।
ਚੱਜ ਦੀ ਹੁੰਦੀ ਤਾਂ ਸਹੁਰਿਆਂ ਦੇ ਨਾ ਵੱਸਦੀ ਉੱਥੇ।
ਨਹੀਂ, ਖੜ ਜਾ, ਖੜ ਜਾ, ਮੇਰੀ ਗੱਲ ਸੁਣ ਕੇ ਜਾਈਂ ਜਰੀ ਕੁ। ਤੂੰ ਕੌਣ ਹੁੰਦੀ ਆ ਮੈਨੂੰ ਹੈਨੀ ਗੱਲ ਕਹਿਣ ਵਾਲੀ?
ਕਹਿਣਾ ਹੀ ਆ ਫੇਰ ਮੈਂ।
ਕਿਉਂ, ਤੂੰ ਕੌਣ ਹੁੰਦੀ? ਤੂੰ ਤੇਰੇ ਘਰੋਂ ਮੈਂ ਖਾਣਾ ਨਹੀਂ ਆ?
ਨਹੀਂ, ਬਾਹਰੇ ਤੂੰ ਨਹੀਂ ਆਉਣ ਦਿੰਦੀ, ਨਾ ਤੇਰੀ ਭਰਜਾਈ ਬਾਹਰੇ ਆਉਣ ਦਿੰਦੀ ਫੇਰ।
ਅਮਰਜੀਤ।
ਹਾਂਜੀ ਭਾਬੀ।
ਲਿਆਈ ਘੁੱਟ ਪਾਣੀ।
ਆ ਲਓ।
ਕੀ ਕਰਦੀ ਸੀ ਤੂੰ?
ਮੈਂ ਕੁਛ ਨਹੀਂ, ਰਸੋਈ 'ਚ ਭਾਂਡੇ ਜਿਹੇ ਸੀਗੇ ਮਾਂਜਦੀ।
ਮੇਰੀ ਗੱਲ ਸੁਣ, ਮੈਂ ਉਹ ਬੈਠੀ ਸੀ ਤਾਰੋ ਦੇ ਕੋਲ ਤੇ ਅੰਜੂ ਬੋਲਦੀ ਸੀ ਉੱਚੀ ਉੱਚੀ।
ਭਾਬੀ, ਉਹ ਤੁਹਾਨੂੰ ਪਤਾ ਹੀ ਆ, ਤੁਹਾਡੇ ਕੋਲ ਵੀ ਆਈ ਸੀ ਦੁਪਹਿਰੇ, ਉਹੀ ਗੱਲ ਕਰਕੇ ਬੋਲਦੀ ਸੀਗੀ।
ਅੱਛਾ।
ਕਹਿੰਦੀ ਤੇਰੇ ਮੁੰਡੇ ਨੇ ਮੇਰੇ ਮੁੰਡੇ ਦੇ ਸਿਰ 'ਚ ਇੱਟ ਮਾਰੀ।
ਆਹੋ, ਮੇਰੇ ਨਾਲ ਵੀ ਉਹ ਗੱਲ ਕਰਕੇ ਗਈ ਆ।
ਹੋਰ ਮੈਨੂੰ ਬਹੁਤ ਲੜ ਕੇ ਬਹੁਤ ਬੋਲੀ, ਮੈਨੂੰ ਮਿਹਣੇ ਮਾਰਦੀ ਸੀਗੀ।
ਬਹਿਸ ਪਈਆਂ ਹੋਣੀਆਂ ਫਿਰ।
ਕਹਿੰਦੀ ਜੇ ਚੱਜ ਦੀ ਹੁੰਦੀ ਤੂੰ ਉੱਥੇ ਨਾ ਵੱਸਦੀ।
ਇੰਨੀ ਗੱਲ ਤੈਨੂੰ ਕਹਿ ਕੇ ਗਈ ਆ?
ਹੋਰ ਬਹੁਤ ਮਿਹਣੇ ਮਾਰ ਕੇ ਗਈ ਉਹ ਤਾਂ ਮੈਨੂੰ।
ਉਹ ਕੌਣ ਹੁੰਦੀ ਤੈਨੂੰ ਮਿਹਣੇ ਮਾਰਨ ਵਾਲੀ? ਤੂੰ ਉਹਨਾਂ ਦੇ ਖਾਣ ਜਾਂਦੀ ਆ?
ਫੇਰ ਹੁਣ ਭਾਬੀ ਕੀ ਕਰ ਸਕਦੇ ਆ? ਜਾਂ ਹੁਣ ਮੈਂ ਬੈਠੀ ਆ ਇੱਥੇ ਆ ਕੇ ਪੇਕੀ, ਤਾਂ ਹੀ ਅਗਲੀਆਂ ਕਹਿੰਦੀਆਂ ਆ, ਜਾਂ ਮੇਰੀ ਕਿਸਮਤ ਹੀ ਮਾੜੀ ਆ।
ਕੁਛ ਨਹੀਂ ਹੋਇਆ ਤੇਰੀ ਕਿਸਮਤ ਨੂੰ, ਐਵੇਂ ਟੈਨਸ਼ਨ ਨਾ ਲੈ ਕੋਈ ਵੀ। ਤੂੰ ਕਾਹਦਾ ਟੈਨਸ਼ਨ ਲੈਂਦੀ ਐ? ਅਸੀਂ ਬੈਠੇ ਆ, ਅਸੀਂ ਤਾਂ ਨਹੀਂ ਤੈਨੂੰ ਕੁਛ ਕਹਿੰਦੇ ਹੈਗੇ। ਤੂੰ ਐਵੇਂ ਨਾ ਕਿਸੇ ਦੀਆਂ ਗੱਲਾਂ ਦਿਲ ਤੇ ਲੈ।
ਨਹੀਂ ਭਾਬੀ, ਮੇਰਾ ਬਹੁਤ ਮਨ ਖਰਾਬ ਹੋਇਆ ਆ, ਮੈਨੂੰ ਬਹੁਤ ਮਿਹਣੇ ਮਾਰ ਕੇ ਗਈ ਉਹ।
ਤੂੰ ਆਪਣਾ ਕਮਾਉਂਦੀ ਆ, ਕੁਛ ਨਹੀਂ। ਚਲ ਕੋਈ ਨਹੀਂ, ਕਹੀ ਜਾਣ ਦੇ, ਬਥੇਰੀ ਦੁਨੀਆ ਬੋਲਦੀ ਆ, ਬੋਲੀ ਜਾਣ
ਅਗਲਿਆਂ ਨੂੰ ਤਾਂ ਇਹੀ ਲੱਗਦਾ ਆ ਵੀ ਪਤਾ ਨਹੀਂ ਇਹਦਾ ਹੀ ਕਸੂਰ ਆ।
ਚਲ ਕੋਈ ਨਹੀਂ, ਕਹਿ ਲੈਣ ਦੇ, ਤੂੰ ਕਹਿ ਲੈਣ ਦੇ। ਅਮਰਜੀਤ।
ਹਾਂ ਭਾਬੀ।
ਤੂੰ ਏਦਾਂ ਕਰ, ਸਬਜ਼ੀ ਲੈ ਆ। ਅੱਛਾ। ਫਿਰ ਭਾਜੀ ਵੀ ਆਉਣ ਵਾਲਾ, ਫਿਰ ਆਉਂਦੇ ਨੂੰ ਭੁੱਖ ਲੱਗੀ ਹੁੰਦੀ ਆ ਉਹਨੂੰ।
ਠੀਕ ਆ।
ਸਬਜ਼ੀ ਬਣਾ ਲੈਂਦੇ ਆ ਆਪਾਂ।
ਆਹੋ।
ਕੀ ਦੱਸੀਏ ਕੁੜੀਏ ਤੈਨੂੰ, ਤੇਰੇ ਭਾਜੀ ਨੂੰ ਵੀ ਲੋਕਾਂ ਨੇ ਕਈ ਵਾਰੀ ਕਿਹਾ, ਮੈਨੂੰ ਵੀ ਕਿਹਾ ਕਈ ਵਾਰੀ ਵੀ ਕੁੜੀ ਬਿਠਾ ਲਈਓ ਆ। ਹੁਣ ਕਿਸੇ ਨੂੰ ਕੀ ਪਤਾ ਕਿਸੇ ਦੇ ਘਰ ਦੀਆਂ ਕਿਹੜੀਆਂ ਗੱਲਾਂ ਆ, ਕਿਹੜੀਆਂ ਨਹੀਂ। ਚਲੋ ਇਹ ਤਾਂ ਹੁਣ ਜਿਹਦੇ ਤੇ ਪਈ, ਇਹ ਤੇ ਉਹਨੂੰ ਹੀ ਪਤਾ ਹੁੰਦਾ ਆ। ਉਹਦਾ ਕਿਹੜਾ ਜੀਅ ਕਰਦਾ ਵਿਚਾਰੀ ਦਾ ਇੱਥੇ ਰਹਿਣ ਨੂੰ। ਕੀ ਕਰੀਏ, ਕਿਸਮਤ ਮਾੜੀ ਆ, ਜਦ ਬੰਦੇ ਮਾੜੇ ਟੱਕਰ ਜਾਂਦੇ ਆ ਤਾਂ।
ਹਾਏ, ਮੈਂ ਇੱਥੇ ਵੀ ਇੰਨੀਆਂ ਲੋਕਾਂ ਦੀਆਂ ਗੱਲਾਂ ਸੁਣਦੀ ਆ। ਜੇ ਚੰਗਾ ਹੁੰਦਾ ਤਾਂ ਮੈਂ ਉੱਥੇ ਨਾ ਰਹਿੰਦੀ, ਇੱਥੇ ਮੈਨੂੰ ਲੋਕਾਂ ਦੇ ਤਾਨੇ ਮਿਹਣੇ ਤਾਂ ਨਾ ਸੁਣਨੇ ਪੈਂਦੇ। ਜੇ ਮੈਂ ਹੀ ਬਰਦਾਸ਼ਤ ਕਰ ਲੈਂਦੀ, ਮੈਂ ਹੀ ਉਦੋਂ ਨਾ ਬੋਲਦੀ, ਫੇਰ ਵੀ ਆਹ ਦਿਨ ਮੈਨੂੰ ਨਾ ਦੇਖਣੇ ਪੈਂਦੇ। ਲੋਕਾਂ ਨੂੰ ਹੁਣ ਕੀ ਪਤਾ ਕਿਹਦਾ ਕਸੂਰ ਆ, ਕਿਹਦਾ ਨਹੀਂ ਕਸੂਰ ਹੈਗਾ।
ਅਮਰਜੀਤ, ਹੈ ਇੱਥੇ ਹੀ ਰਹਿ ਗਈ, ਦੇਖਾਂ ਕੀ ਕਰਦੀ ਆ। ਅਮਰਜੀਤ।
ਹਾਂ ਭਾਬੀ।
ਆ ਜਾ, ਤੂੰ ਇੱਥੇ ਰਹਿ ਗਈ ਆ। ਆ ਤੂੰ ਕਦੇ ਇੰਨਾ ਕੁ ਮੂੰਹ ਕੀਤਾ ਆ, ਹੈਂ? ਆ ਜਾ, ਤੂੰ ਉਦਾਂ ਹੀ ਦਿਲ ਤੇ ਲਾਈ ਉਹ ਗੱਲਾਂ ਦੁੱਖ। ਕੁੜੀਏ।
ਹਾਂ ਭਾਬੀ।
ਹੁਣ ਆਪਣੇ ਭਰਾ ਨੂੰ ਨਾ ਦੱਸੀਂ ਅੱਛਾ।
ਨਾ ਭਾਬੀ, ਮੈਂ ਕਾਹਨੂੰ ਦੱਸਣਾ ਹੈ? ਤੁਸੀਂ ਤਾਂ ਅੱਗੇ ਮੇਰੇ ਤੋਂ ਦੁਖੀ ਆ, ਮੈਂ ਹੋਰ ਉਹਨੂੰ ਭਾਜੀ ਨੂੰ ਦੁਖੀ ਕਰਨਾ, ਦੱਸ।
ਐਵੇਂ ਪਤਾ ਨਹੀਂ ਹੁੰਦਾ, ਬੰਦਾ ਮਾੜੀ ਮੋਟੀ ਪੈਗ ਸ਼ੈਗ ਲੱਗਾ ਹੁੰਦਾ, ਫਿਰ ਉਹ ਨਾ ਵੀ ਜ਼ਿਆਦਾ ਬੋਲਣ ਨਾ ਪਵੇ, ਆਂਢ ਗੁਆਂਢ ਵੀ ਅਸੀਂ ਕਾਹਨੂੰ ਬੈਰ ਪਵਾਉਣੇ ਆ ਨਾ ਫਿਰ।
ਨਾ ਨਾ, ਮੈਂ ਕਾਹਨੂੰ ਉਹਨੂੰ ਵਿਚਾਰੇ ਨੂੰ ਦੱਸ ਕੇ ਦੁਖੀ ਕਰਨਾ, ਮੈਂ ਤਾਂ ਦੁਖੀ ਹੈਗੀ ਆ ਜਿਹੜੀ ਹੁਣ ਹੈਗੀ ਆ।
ਘਰ ਤਾਂ ਆਹੀ ਲੱਗਦਾ, ਚਲੋ ਦੇਖਦੇ।
ਹਾਏ, ਤਾਂ ਸਾਡਾ ਗਵਾਂਢੀ ਲੱਗਦਾ ਆ। ਭਾਬੀ ਨੂੰ ਦੱਸਦੀ ਮੈਂ ਜਾ ਕੇ।
ਘਰ ਤਾਂ ਇੱਥੇ ਕਿ ਲੱਗਦਾ, ਆਹੀ ਲੱਗਦਾ ਘਰ ਤਾਂ। ਆਹ ਕੁੜੀ ਵੀ ਮੈਨੂੰ ਲੱਗਦਾ ਉਹੀ ਗਈ ਝਾਤੀ ਮਾਰ ਕੇ। ਦੱਸ।
ਅਮਰਜੀਤ।
ਹਾਂਜੀ।
ਤੂੰ ਨਹੀਂ ਬੋਲਣਾ ਹੁਣ, ਦੇਖ ਲਓ ਮੈਂ ਚਾਹ।
ਠੀਕ ਆ।
ਓਹੋ। ਆ ਜਾਓ, ਲੰਘਿਓ ਭਾਜੀ।
ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸਿਹਤ ਕਿੱਦਾਂ, ਠੀਕ ਆ? ਨਿਆਣੇ ਠੀਕ ਆ?
ਹਾਂਜੀ, ਹਾਂਜੀ, ਠੀਕ।
ਹੋਰ ਭੈਣ ਜੀ?
ਭਾਜੀ, ਤੁਸੀਂ ਕਿੱਦਾਂ?
ਪਰਿਵਾਰ ਕਿੱਦਾਂ? ਕੋਈ ਨਹੀਂ।
ਤੇ ਪਰਿਵਾਰ ਕਿੱਦਾਂ? ਪਹਿਲਾਂ ਪਾਣੀ ਲੈ ਕੇ ਆਈ। ਹਾਂ, ਪਾਣੀ ਲੈ ਆ।
ਹੋਰ ਭੈਣ ਜੀ, ਪਰਿਵਾਰ ਠੀਕ ਆ?
ਸਭ ਠੀਕ ਠਾਕ ਆ, ਕਿਰਪਾ ਦਾਤਿਆਂ ਦੀ।
ਚਲੋ, ਹਾਂਜੀ। ਕਿਰਪਾ ਚਾਹੀਦੀ ਆ।
ਹਾਂਜੀ, ਤੁਸੀਂ ਸੁਣਾਓ ਕਿੱਦਾਂ?
ਠੀਕ ਠਾਕ ਆ।
ਤੁਹਾਡੇ ਕਿੱਦਾਂ ਆਉਣੇ ਹੋਏ?
ਕੋਈ ਨਹੀਂ, ਮੈਂ ਦੱਸਦਾ, ਮੈਂ ਕੰਮੇ ਆਇਆ ਸੀ।
ਲੈ ਅਮਰਜੀਤ ਪਾਣੀ।
ਹੋਰ ਭੈਣ ਜੀ?
ਸਭ
ਮੈਂ ਕਿਹਾ ਬਹੁਤ ਟਾਈਮ ਹੋ ਗਿਆ ਕੁੜੀ ਨੂੰ ਇੱਥੇ ਆਈ ਨੂੰ, ਉਹ ਵਿੱਚ ਪਾ ਕੇ ਬੰਦਾ ਆਪਣਾ ਨੇੜਤਾ ਕਰੋ, ਧੀਆਂ ਆਪਣੇ ਘਰੇ ਚੰਗੀਆਂ ਲੱਗਦੀਆਂ।
ਨਾ ਨਾ, ਅਸੀਂ ਨਹੀਂ ਭੇਜਣੀ। ਅਸੀਂ ਤਾਂ ਹੁਣ ਖਰਚੇ ਦਾ ਕੇਸ ਲਾਇਆ ਆ, 4 ਸਾਲ ਹੋ ਗਏ ਸਾਡੇ ਕੋਲ ਬੈਠੇ ਨੂੰ।
ਨਹੀਂ।
ਉਹਨੇ ਨਹੀਂ ਭਾਜੀ ਸੁਧਰਨਾ, ਅਸੀਂ ਨਹੀਂ ਕੁੜੀ ਭੇਜਣੀ। ਜਿਹੜੇ ਇੱਕ ਵਾਰੀ ਵਿਗੜ ਜਾਂਦੇ, ਉਹ ਨਹੀਂ ਸੁਧਰਨੇ, ਉਹ ਨਹੀਂ ਕਦੀ ਸੁਧਰਦੇ। ਦੇਖੇ ਆ ਭਾਜੀ, ਤੁਸੀਂ ਦੱਸੋ?
ਨਹੀਂ, ਦੇਖੋ।
4 ਸਾਲ ਹੋ ਗਏ ਕੁੜੀ ਨੂੰ ਆਈ ਨੂੰ, ਕਦੀ ਉਹਨੇ ਮਗਰ ਗੇੜਾ ਮਾਰਿਆ ਵੀ ਕਿੱਦਾਂ ਮੇਰੇ ਨਿਆਣੇ ਹੈਗੇ, ਕਿੱਦਾਂ ਨਹੀਂ?
ਨਹੀਂ, ਇਹ ਤਾਂ ਮੈਨੂੰ ਦੱਸਿਆ ਸੀ ਵੀ ਖਰਚੇ ਦਾ ਕੇਸ ਸਾਂਭਣ ਗਏ ਆ।
ਹਾਂਜੀ ਭਾਜੀ, ਮੈਂ ਤਾਂ ਕੇਸ ਕੀਤੇ ਆਇਆ।
ਨਹੀਂ, ਦੇਖੋ ਫਿਰ ਵੀ
ਕੁੜੀ ਆਪਣਾ, ਸਾਨੂੰ ਕੀ ਆ, ਆਪਣਾ ਕੁੜੀ ਕਰਦੀ, ਖਰਚਾ ਪਾਣੀ ਚੱਕੀ ਜਾਂਦੀ ਆ ਆਪਣਾ। ਚਲੋ ਕੁਛ ਅਸੀਂ ਵੀ ਕਰਦੇ ਆ। ਤਾਂ ਅੱਜ ਛੁੱਟੀ ਸੀ ਇਹਨੂੰ, ਫੈਕਟਰੀ 'ਚ ਲੱਗੀ ਹੋਆ, ਕੱਟ ਲੱਗਦਾ ਨਾ ਵੀਰਵਾਰ ਦਾ ਕੱਟ ਲੱਗਦਾ ਨਾ, ਉਹ ਤਾਂ ਅੱਜ ਘਰ ਸੀਗੀ।
ਅੱਛਾ, ਠੀਕ ਆ। ਆਹੋ, ਬੱਚੇ।
ਰੋਟੀ ਤਾਂ ਮਹਿੰਗਾਈ ਕਿੰਨੀ ਆ।
ਅਸਲ ਵਿੱਚ ਮੈਂ ਤਾਂ ਤਾਂ ਆਇਆ ਸੀਗਾ, ਥੋੜ੍ਹਾ ਜਿਹਾ ਕੰਮ ਹੋ ਗਿਆ।
ਭਾਜੀ, ਤੁਹਾਨੂੰ ਕਿਤੇ ਉਹਨਾਂ ਨੇ ਤਾਂ ਨਹੀਂ ਭੇਜਿਆ, ਕਿ ਕਿਸੇ ਹੋਰ ਨੇ ਭੇਜਿਆ ਤੁਹਾਨੂੰ?
ਉਹ ਨਹੀਂ ਭੈਣ ਜੀ, ਆਇਆ ਤਾਂ ਮੈਂ ਚਲੋ ਤੁਹਾਡੇ ਨਾਲ ਗੱਲੇ ਕਰਨੇ ਆ।
ਅਸੀਂ ਨਹੀਂ, ਹੁਣ ਕੁੜੀ ਬਾਰੇ ਨਾ ਕੋਈ ਵੀ ਗੱਲ ਕਰਿਓ ਤੁਸੀਂ। ਅਸੀਂ ਨਹੀਂ ਭੇਜਣੀ, 4 ਸਾਲ ਹੋ ਗਏ ਆ। ਤਾਂ ਪਤਾ ਲੱਗਾ ਹੁਣ ਤੁਹਾਨੂੰ, ਗਏ ਹੋਣੇ ਸੰਮਣ। ਖਰਚੇ ਦਾ ਅਸੀਂ ਵੀ ਕੇਸ ਲਾ ਦਿੱਤਾ ਹੈ। 4 ਸਾਲ ਹੋ ਗਏ, ਸਾਡੀ ਕੁੜੀ ਦੀ ਬਾਤ ਨਹੀਂ ਪੁੱਛੀ।
ਦੇਖੋ ਭੈਣ ਜੀ, ਕੇਸ ਤਾਂ ਤੁਸੀਂ ਲਾਤਾ, ਸੰਮਣ ਵੀ ਮਿਲਿਆ, ਚਲੋ ਵਕੀਲ ਮੇਰਾ ਖਿਆਲ ਉਹਨੇ ਵੀ ਕੀਤਾ ਆ, ਐਵੇਂ ਕਾਹਨੂੰ ਵਕੀਲਾਂ ਨੂੰ ਪੈਸੇ ਦੇਈ ਜਾਣੇ ਆ। ਅਸਲ ਦੇ ਵਿੱਚ ਗੱਲ ਪਤਾ ਕੀ ਹੋਈ ਆ, ਮੈਂ ਅਸਲ ਦੇ ਵਿੱਚ ਫੋਨ ਨਹੀਂ ਭੇਜਿਆ, ਮੈਂ ਹੀ ਆਇਆ। ਅਸਲ ਵਿੱਚ ਹੋਇਆ ਇਦਾਂ ਵੀ ਅੱਜ ਦਿਨ ਹੋ ਗਿਆ 4, ਉਹਨੂੰ ਲੱਗ ਗਿਆ ਕਰੰਟ, ਕਰੰਟ ਲੱਗ ਗਿਆ ਤੇ ਉਹਨੂੰ, ਬਿੱਟੂ ਨੂੰ, ਤੇ ਉਹ ਤਾਂ ਉੱਠ ਬਹਿ ਵੀ ਬਹੁਤ ਮੁਸ਼ਕਲ ਹੁੰਦਾ ਉਹ ਤੋਂ।
ਅੱਛਾ, ਬਿੱਟੂ ਨੂੰ ਕਰੰਟ ਲੱਗ ਗਿਆ?
ਬਿੱਟੂ ਨੂੰ, ਉਹਨੂੰ ਲੱਗ ਗਿਆ ਕਰੰਟ, ਉਹ ਤਾਂ ਬੈਠ ਉੱਠਣਾ ਵੀ ਉਹਦਾ ਮੁਸ਼ਕਲ ਹੋਇਆ। ਤੁਸੀਂ ਸਮਝ ਲਓ ਦੂਜੇ
ਉਹ ਕਿੱਦਾਂ ਕਰੰਟ ਲੱਗ ਗਿਆ ਉਹਨੂੰ? ਕੀ ਕਰਦਾ ਸੀ
ਉਹ? ਬਸ ਉਹ ਕਮਲਾ ਕਿਤੇ ਐਤਵਾਰੀ ਨਾ ਕੱਪੜੇ ਪ੍ਰੈਸ ਕਰਨ ਲੱਗਾ ਹੋਣਾ, ਹੁਣ ਆਪ ਹੱਥੀਂ ਕੰਮ ਕਰਨੇ, ਮੈਂ ਬੜਾ ਸੋਹਣਾ ਮਿਲ ਕੇ ਆਇਆ। ਅੱਛਾ। ਮੈਂ ਛੱਤ ਤੋਂ ਦੇਖਿਆ, ਸਫਾਈਆਂ ਸਫੂਈਆਂ ਕਰਦਾ ਸੀਗਾ ਤੇ ਉਹ ਕਿਤੇ ਵੀ ਸਵੇਰ ਮੈਂ ਕੰਮ ਤੇ ਜਾਣਾ, ਕੱਪੜੇ ਪ੍ਰੈਸ ਕਰਨ ਲੱਗੇ ਤੇ ਪ੍ਰੈਸ ਨੂੰ ਸ਼ਾਰਟ ਹੋਈ ਹੋਣੀ ਆ।
ਯਾ, ਹੁਣ ਘਰੇ ਸੀਗਾ ਕਿ ਦਾਖਲ ਕੀਤਾ ਹੈ ਕਿਤੇ?
ਨਹੀਂ, ਉਹ ਮੈਂ ਘਰੇ ਸੱਦ ਕੇ ਇਲਾਜ ਲੂਜ ਚੱਲਦਾ ਉਹਦਾ, ਤੇ ਰੋਟੀ ਰੂਟੀ ਵੀ ਅਸੀਂ ਦੇ ਕੇ ਆਏ ਸੀ। ਚਲੋ ਮੈਂ ਤਾਂ ਕਹਿੰਦਾ ਕਿ ਚਲੋ ਹਜੇ ਵੀ ਜਿੱਦਾਂ ਸਿਆਣੇ ਨੇ ਕਿਹਾ, ਡੁੱਲੇ ਬੇਰਾਂ ਦਾ ਕੁਛ ਨਹੀਂ।
ਕਰੰਟ ਲੱਗ ਗਿਆ? ਇਹਨੂੰ ਕਰੰਟ ਲੱਗ ਗਿਆ?
ਉਹ ਕੁੜੀਏ, ਬਿੱਟੂ ਨੂੰ ਨਾ ਐਤਵਾਰੀ ਉਹ ਕਿਤੇ ਕੱਪੜੇ ਪ੍ਰੈਸ ਕਰਨ ਲੱਗਾ, ਪ੍ਰੈਸ ਕਿਤੇ ਸ਼ਾਰਟ ਹੋਣੀ ਆ, ਦੇਖੀ ਨਹੀਂ।
ਨੰਗੀ ਹੋਣੀ ਤਾਰ, ਨੰਗੀ ਹੋਣੀ ਤਾਰ।
ਬੀਬੀਆਂ ਦੇ ਆ, ਹੁਣ ਆਪ ਕਰਦਾ ਹੋਣਾ ਕਿਤੇ, ਉਹ ਤਾਂ ਚੀਕਾਂ ਮਾਰੇ।
ਨਹੀਂ, ਜ਼ਿਆਦੇ ਤਾਂ ਨਹੀਂ ਕੋਈ ਲੱਗਾ ਹੈਗਾ, ਉੱਦਾਂ ਠੀਕ ਆ?
ਦੇਖੋ, ਕਰੰਟ ਤਾਂ ਲੱਗਿਆ ਜ਼ਿਆਦਾ ਹੀ, ਐਵੇਂ ਮੈਂ ਤੁਹਾਨੂੰ ਕਹਾਂ। ਦੇਖੋ, ਆਪਾਂ ਜਿੰਨਾ ਕੁ ਸੀਗਾ ਮਾਲਸ਼ਾਂ ਮੂਲਸ਼ਾਂ ਕੀਤੀਆਂ, ਉਹ ਤਾਂ ਮੌਕੇ ਤੇ ਕੁਦਰਤੀ ਮੈਂ ਘਰ ਸੀਗਾ। ਕਈ ਵਾਰੀ ਘਰ ਬੀਬੀਆਂ ਨਿਕਲ ਕੇ ਦੇਖਦੀਆਂ ਨਹੀਂ, ਅਗਲੇ ਕਹਿੰਦੇ ਆਪਾਂ ਕੀ ਲੈਣਾ।
ਇਹ ਉੱਦਾਂ ਤੁਰਦੇ ਫਿਰਦੇ ਆ?
ਨਹੀਂ, ਔਖਾ ਆ ਤੇ ਫੜ ਫੁੜ ਕੇ ਅਜੇ ਥੋੜ੍ਹਾ ਜਿਹਾ। ਇਸ ਕਰਕੇ ਮੈਂ ਕਹਿੰਦਾ ਕੁੜੀਏ, ਦੇਖੋ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਪੱਲਾ ਫੜਿਆ ਆ, ਠੀਕ ਆ?
ਹਾਂਜੀ, ਉਹ ਤਾਂ
ਤੇ ਜੇ ਫਿਰ ਵੀ ਤੁਸੀਂ ਮਾੜਾ ਮੋਟਾ ਵਿਚਾਰ ਲਓ ਇਸ ਗੱਲ ਨੂੰ, ਤੇ ਹੁਣ ਤੁਹਾਡੇ ਸਾਂਭਣ ਦਾ ਆ, ਤੇ ਔਖੇ ਟਾਈਮ ਜੇ ਬੰਦਾ ਬੰਦੇ ਦੇ ਕੰਮ ਆਉਂਦਾ, ਕਈ ਵਾਰੀ ਬੰਦੇ ਨੂੰ ਠੋਕਰ ਪੈ ਜਾਂਦੀ ਆ। ਉਹਨੂੰ ਇੰਨੀ ਕੁ ਤਾਂ ਸ਼ਰਮ ਕਰੂਗਾ ਕਿ ਜਦ ਮੇਰੇ ਬਾਰੇ ਪਤਾ ਲੱਗਿਆ ਫਿਰ ਵੀ ਦੌੜ ਕੇ ਆਈ ਆ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਭੈਣ ਜੀ, ਭਾਜੀ ਹੁਣਾਂ ਦੇ ਨਾਲ ਕਰਕੇ ਵਿਚਾਰ ਕੁੜੀਏ, ਫੇਰ ਵੀ ਥੋੜ੍ਹਾ ਜਿਹਾ।
ਕੋਈ ਨਹੀਂ, ਕਰ ਲੈਂਦੇ ਆ ਗੱਲ। ਚਲੋ ਫੇਰ ਵੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸੀਂ ਪੱਲਾ ਫੜਾਇਆ ਸੀ ਧੀ ਆਪਣੀ ਦਾ। ਚਲੋ ਫੇਰ ਵੀ ਆਪਣੇ ਘਰੇ ਹੀ ਸੋਹਣੀਆਂ ਧੀਆਂ ਲੱਗਦੀਆਂ ਆ। ਚਲੋ ਆਪਣੇ ਘਰ ਰਾਜੀ ਖੁਸ਼ੀ ਰਹਿਣ। ਚਲੋ ਜਿੱਦਾਂ ਕੀ ਕਹਿੰਦੇ ਹੁੰਦੇ, ਮਾੜਾ ਟਾਈਮ ਆ ਗਿਆ।
ਦੇਖੋ ਗੱਲ
ਹੁਣ ਉਹਨੂੰ ਪਛਤਾਵਾ ਹੋਇਆ ਹੋਣਾ ਗਲਤੀ ਦਾ।
ਪਛਤਾਵਾ, ਮੈਂ ਕਹਿੰਦਾ ਹੁਣ ਮੱਧ ਘਰੋਂ ਤਾਹਾਂ ਮਾਂ ਨੂੰ ਰਹਿ ਗਿਆ।
ਉਹਦਾ ਮੂੰਹ ਇੰਨਾ ਕੁ ਹੋਇਆ, ਰੋਟੀ ਅਸੀਂ ਦੇ ਕੇ ਆਏ ਹਾਂ, ਦੇਖੋ।
ਦੀ ਗੱਲ ਪੁੱਛ ਲੈਂਦੀ
ਕਰ ਲਓ ਗੱਲ, ਕੋਈ ਨਹੀਂ, ਮੈਂ ਤਾਂ ਜਿੱਦਾਂ ਤੁਸੀਂ ਕਹਿਣਾ।
ਹਾਂਜੀ, ਕੋਈ ਨਹੀਂ, ਫੇਰ ਵੀ ਨਿਆਣੇ ਨੂੰ ਪੁੱਛ ਲੈਂਦੀ ਆ ਨਾ, ਹੁਣ ਜ਼ਬਰਦਸਤੀ ਵੀ ਨਹੀਂ ਮੈਂ ਕਰ ਸਕਦੀ ਨਾ ਇਹਦੇ ਨਾਲ।